ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਸਿੱਖਾਂ ਵਾਲਾ ਜੀ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਫਰੀਦਕੋਟ ਵੀ ਨੇੜੇ ਰਹਿ ਜਾਂਦਾ ਬਾਈ ਦੇ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਸੂਇਆ ਸਵਾਇਆ, ਇੱਕ ਤੋਕੜ ਆ। ਮੇਰੀ ਸਪੈਸ਼ਲ ਬੇਨਤੀ ਆ, ਕਿਸੇ ਵੀ ਨਗ ਦੀ ਤੁਸੀਂ ਖਰੀਦ ਕਰਦੇ ਹੁੰਨੇ ਵੀਰੇ ਤਾਂ ਆਪਦੀ ਤਸੱਲੀ ਪਰਖ ਕਰਕੇ ਲੈ ਕੇ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਸਿੱਖਾਂ ਵਾਲਾ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ।
ਛਿਹੱਤਰ ਅੱਠ ਉੱਨੀ ਨੱਬੇ ਨੌ ਉਨਾਨਵੇਂ, ਛਿਹੱਤਰ ਅੱਠ ਉੱਨੀ ਨੱਬੇ ਨੌ ਉਨਾਨਵੇਂ।
ਠੀਕ ਆ ਬਾਈ। ਇੱਕ ਨੰਬਰ ਵੈੜ ਦਾ ਸੂਆ ਕਿੰਨਵਾਂ ਜੀ?
ਬਈ ਜੀ ਇਹ ਆਪਾਂ ਨੂੰ ਤਾਂ ਦੂਜਾ ਦੱਸਿਆ, ਭਲਾ ਕੋਈ ਤੀਜਾ ਲਾ ਲੇ।
ਆਪਣੀ ਖਰੀਦੀ ਹੋਈ ਆ।
ਹਾਂਜੀ।
ਬਾਕੀ ਬਈ ਜਿਹਦਾ ਮਾਲ ਖਰੀਦਿਆ ਹੁੰਦਾ ਉਹਦਾ ਸੂਏ ਦਾ ਕੋਈ ਵੱਟਾ ਨਹੀਂ ਹੁੰਦਾ, ਤੁਸੀਂ ਜਿਹੜਾ ਮਰਜ਼ੀ ਮੰਨ ਕੇ ਖਰੀਦ ਲਿਆ ਕਰੋ।
ਹਾਂਜੀ ਹਾਂਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਈ ਆਹ ਖੜਾ ਬੱਚਾ ਵੀਹ ਦਿਨ ਮੰਨ ਲਓ, ਕੋਈ ਮਹੀਨਾ ਮੰਨ ਲਈਏ, ਹਾਂਜੀ।
ਜਿੰਨਾ ਸਮਾਂ ਮਰਜ਼ੀ ਮੰਨ ਲੈ। ਕਿੰਨਾ ਨੈਟ ਦੁੱਧ ਤਿਆਰ ਆ ਬਾਈ?
ਇਹਦੇ ਥੱਲੇ ਇਸ ਟਾਈਮ ਜੀ ਤੇਰਾਂ।
ਜੋਖ ਦਾਂਗੇ ਬਾਈ।
ਹਾਂਜੀ।
ਥਣਾਂ ਦੀ ਓਕੇ ਆ ਜੀ ਜਮਾ?
ਓਕੇ ਜੀ, ਜਮਾਂ ਜੀ।
ਠੰਡੀ ਸੀਲ ਆ ਪੂਰੀ ਜੀ?
ਹਾਂਜੀ ਹਾਂਜੀ ਹਾਂਜੀ।
ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਮਾਲਕਾਂ ਨੇ ਬਾਈ ਕਹਿੰਦਾ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਤੀਜਾ ਮੰਨ ਕੇ ਸੌਦਾ ਕਰ ਸਕਦੇ, ਕਿਉਂਕਿ ਵੀਰੇ ਬਾਈ ਦੇ ਨਗ ਖਰੀਦਦੇ ਹੀ ਹੁੰਦੇ ਆ। ਬੱਚਾ ਮਗਰ ਮੇਲ ਕਾਫ ਆ ਜੀ। ਜਿਹੜਾ ਅੱਜ ਨੈਟ ਦੁੱਧ ਤਿਆਰ ਆ ਉਹ ਤੇਰਾਂ ਕਿਲੋ ਦੀ ਤੁਸੀਂ ਮਿਲਕਿੰਗ ਕਰ ਸਕਦੇ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਥਣਾਂ ਦੀ ਬਿਲਕੁਲ ਓਕੇ ਹੋਊਗੀ, ਬੇਫਿਕਰ ਹੋ ਜਾਓ। ਬਾਕੀ ਮਾਰਨਿੰਗ ਦੇ ਟਾਈਮ ਹੀ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਅੱਠ ਵੱਜ ਕੇ ਤੇ ਅਠਵੰਜਾ ਜਾਣੀ ਨੌ ਵਜੇ ਦਾ ਸਮਾਂ ਜੀ। ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ, ਜੇ ਆਪਾਂ ਸ਼ਾਮ ਨੂੰ ਵੀਡੀਓ ਕਵਰ ਕਰਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਕੱਦ ਕਾਠ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਦੇ ਭੂਰਾ ਵੀ ਨਹੀਂ ਜੀ, ਸੋਹਣਾ ਸਾਈਜ਼ ਆ, ਹੱਥੀ ਵਾਲਾ ਥਣ ਆ, ਕੋਈ ਆਏ ਨਹੀਂ ਬਈ ਹੱਥਾਂ 'ਚ ਨਾ ਆਊਗਾ। ਬੰਨ ਦਿਓ ਜੀ, ਬੰਨ ਦਿਓ। ਕੱਦ ਕਾਠ ਵੀ ਪੂਰਾ ਚੰਗਾ। ਮੌਸਮ ਮੂਹਰੇ ਵੀਰੇ ਠੰਡ ਦਾ ਤੁਹਾਨੂੰ ਪਤਾ, ਇਹਨਾਂ ਦੀ ਤਾਂ ਜਿੰਨੀ ਕਰਮ ਵਾਲੀ ਦੀ ਸੇਵਾ ਕਰ ਲਓ ਉਨੀ ਥੋੜੀ ਹੁੰਦੀ ਆ, ਕਿਉਂਕਿ ਇਹ ਤਾਂ ਮਸ਼ੀਨਾਂ ਹੀ ਆ ਦੁੱਧ ਵਾਲੀਆਂ, ਜਿੰਨਾ ਆਪਾਂ ਪਾਈ ਚੱਲਾਂਗੇ ਓਨਾ ਦੁੱਧ ਤੋਂ ਲਈ ਚੱਲਾਂਗੇ। ਤੇ ਬਈ ਕੀਮਤ ਕਰਨੀ ਜਾਇਜ਼ ਜਿਹੜੇ ਲੈਣੇ ਆ,
ਹੁਣ ਤੁਸੀਂ ਵੇਖ ਲਓ ਇਹ ਕੱਦ ਦੇ ਹਿਸਾਬ ਨਾਲ ਤਾਂ
ਜਮਾ ਜਾਇਜ਼ ਹੀ ਦੱਸ ਦਿਓ ਜੀ।
ਅੜਤਾਲੀ ਚੋਂ ਮਾਣ ਕਰਦੇ ਹਾਂ।
ਹੋ ਜੂ ਮਾਣ ਤਾਣ ਜੀ?
ਹਾਂਜੀ।
ਅੜਤਾਲੀ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਤੇ ਨਗ ਨੰਬਰ ਆ ਗਿਆ ਵੀਰੇ ਦੋ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਇਹ ਹੈਗਾ ਜੀ ਤੀਜਾ ਸੂਆ।
ਕਦੋਂ ਸੂਈ ਹੈ ਜੀ ਇਹ?
ਇਹ ਹੋ ਗਈ ਆਪਾਂ ਨੂੰ ਅੱਠ ਨੌ ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਤੋਕੜ ਹੀ ਆ ਪਿਆ ਹੋਰ।
ਹਾਂਜੀ, ਤੋਕੜ ਪਿਓਰ ਜੀ।
ਠੀਕ ਆ, ਏ ਆਈ ਵਗੈਰਾ ਤਾਂ ਨਹੀਂ ਹੋਈ?
ਨਹੀਂ ਜੀ, ਇਹ
ਕਿੰਨਾ ਨੈਟ ਦੁੱਧ ਤਿਆਰ ਆ ਜੀ?
ਇਹ ਸੱਤ ਕਿਲੋ ਹੈ ਜੀ।
ਸੱਤ ਕਿਲੋ। ਥਣਾਂ ਦੀ ਓਕੇ ਆ ਜੀ?
ਹਾਂਜੀ, ਥਣਾਂ ਦੀ ਓਕੇ ਜੀ।
ਤੇ ਸਿੰਗ ਮਾਰਦੀ ਮੂਰਦੀ ਤਾਂ ਨਹੀਂ ਵੀਰੇ?
ਨਾ ਜੀ, ਨਾ ਨਾ, ਜਮਾਂ ਪੂਰੀ ਹੈ ਜੀ, ਓਕੇ ਆ।
ਠੀਕ ਆ, ਠੰਡੀ ਮਿੱਠੀ ਆ। ਦੁੱਧ ਵੀ ਬਈ ਹਨਾ ਇਹਦਾ ਮੱਝਾਂ ਵਰਗਾ ਹੋਊਗਾ, ਸੰਘਣਾ।
ਹਾਂਜੀ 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 ਹਾਂਜੀ।
ਪਿਓਰ ਤੋਕੜ ਹੀ ਆ ਜੀ, ਏ ਆਈ ਬਾਈ ਕਹਿੰਦਾ ਨਹੀਂ ਹੋਈ ਆ।
ਹਾਂਜੀ।
ਛੋਟੀ ਛੋਟੀ ਸਿੰਗੀ ਜ਼ਰੂਰ ਆ, ਇਹ ਬਣਾਉਣ ਵਾਲੀ ਆ, ਜੇ ਬਣ ਜੇ ਤਾਂ ਜਮਾਂ ਹੀ ਮਾੜੀ ਮਾੜੀ ਰਹਿ ਜੇ। ਤੇ ਬਾਕੀ ਨਿੱਗਰ ਨਰੋਈ ਆ। ਫਾਇਦਾ ਇਹਦਾ ਇਹ ਹੋ ਜਾਂਦਾ ਵੀ ਦੁੱਧ ਇਹਨੇ ਮੱਝਾਂ 'ਚ ਹੀ ਪਾਉਣਾ ਕਰਮ ਵਾਲੀ ਨੇ। ਲਗਭਗ ਮੇਰੇ ਅੰਦਾਜ਼ੇ ਨਾਲ ਪੰਜ ਛੇ ਫੈਟ ਵਾਲਾ ਹੋਊਗਾ, ਪਲੱਸ ਹੋਵੇ ਤਾਂ ਪਲੱਸ ਹੀ ਹੋਵੇ।
ਹਾਂਜੀ।
ਥਣਾਂ ਦੀ ਓਕੇ ਆ। ਸੱਤ ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਤੇ ਜੱਜਮੈਂਟ ਇਹਦੀ ਵੀ ਵੀਰੇ ਉਹ ਹਿਸਾਬ ਨਾਲ ਲਾਇਓ ਬਈ ਮਾਰਨਿੰਗ ਵਾਲੀ ਚਵਾਈ ਕਰਮ ਵਾਲੀਆਂ ਦੀ ਹੋਈ ਵੀ ਆ।
ਹੋਈ ਹੈ ਜੀ, ਹਾਂਜੀ।
ਸ਼ਾਮ ਨੂੰ ਜਾ ਕੇ ਸਾਢੇ ਪੰਜ ਛੇ ਵਜੇ ਚਵਾਈ ਹੋਣੀ ਆ ਤੇ ਤੁਹਾਨੂੰ ਨਗ ਪਸੰਦ ਆਉਂਦਾ ਚਾਹੇ ਆਪਦਾ ਦੁੱਧ ਜੋਖ ਕੇ ਲੈ ਜਿਓ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਆ ਬਾਈ?
ਇਹਦੀ ਆਪਾਂ ਮੁੱਲ ਦਾ ਪੰਦਰਾਂ ਕਰਦੇ ਹਾਂ ਜੀ।
ਹਾਂਜੀ।
ਦੱਸ ਦਿਓ ਤੁਸੀਂ, ਦੱਸ ਦਿਓ ਬਾਕੀ।
ਹੋ ਜੂ ਖੁੱਲਾ ਹੀ ਮਾਨਤਾਨ।
ਖੁੱਲਾ ਕਰਦਾ।
ਖੁੱਲਾ ਹੀ ਮਾਨਤਾਨ ਬਾਈ ਕਹਿੰਦਾ।
ਬਾਰਾਂ ਦੀ ਦੇ ਦਾਂਗੇ ਜੀ।
ਬਾਰਾਂ ਦੀ ਦੇ ਦਾਂਗੇ।
ਹਾਂਜੀ।
ਠੀਕ ਆ, ਬਾਰਾਂ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਦੁੱਧ ਸੱਤ ਕਿਲੋ ਮੱਝਾਂ ਵਰਗਾ ਦੁੱਧ। ਇਹ ਕ੍ਰਾਸ ਬਰੀਡਾਂ ਜਿਹੜੀਆਂ ਹੁੰਦੀਆਂ ਤੁਹਾਨੂੰ ਵੀ ਪਤਾ ਵੀ ਚੰਗੀਆਂ ਹੁੰਦੀਆਂ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ। ਧੰਨਵਾਦ।